ਭਾਰਤ ਦੇਸ਼ ਨੂੰ ਤਿਉਹਾਰਾਂ ਦਾ ਦੇਸ਼ ਮੰਨਿਆ ਜਾਂਦਾ ਹੈ ਤੇ ਇਹਨਾਂ ਤਿਉਹਾਰਾਂ ਦੇ ਵਿੱਚੋਂ ਲੋਹੜੀ ਇੱਕ ਬਹੁਤ ਵੱਡਾ ਤਿਉਹਾਰ ਹੈ ਤੇ ਅਸੀਂ ਸਾਰੇ ਜਾਣਦੇ ਹਾਂ ਕਿ ਹਰ ਸਾਲ ਤੇਰਾਂ ਜਨਵਰੀ ਨੂੰ ਇਹ ਤਿਉਹਾਰ ਮਨਾਇਆ ਜਾਂਦਾ ਹੈ। ਕਿਹਾ ਜਾਂਦਾ ਹੈ ਲੋਹੜੀ ਜੋ ਹੈ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਤੇ ਲੋਹੜੀ ਸ਼ਬਦ ਤਿਲ ਅਤੇ ਰੇਵੜੀ ਨੂੰ ਮਿਲ ਕੇ ਬਣਾਇਆ ਗਿਆ ਤੇ ਹੌਲੀ ਹੌਲੀ ਸਮਾਂ ਪੈਣ ਤੇ ਇਸ ਦਾ ਨਾਮ ਲੋਹੜੀ ਪੈ ਗਿਆ। ਤੇ ਲੋਹੜੀ ਦਾ ਤਿਉਹਾਰ ਵੀ ਬਹੁਤ ਪੁਰਾਣਾ ਹੈ। ਪੁਰਾਣੇ ਸਮੇਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਵਾਸਤੇ ਰਿਸ਼ੀ ਮੁਨੀ ਯੱਗ ਤੇ ਹਵਨ ਕਰਦੇ ਸਨ ਤੇ ਜਿਸ ਘਰ ਦੇ ਵਿੱਚ ਇਹ ਹਵਨ ਹੁੰਦਾ ਸੀ, ਉਸ ਘਰ ਦੇ ਸਾਰੇ ਪਰਿਵਾਰਕ ਮੈਂਬਰ ਹਵਨ ਦੀ ਅੱਗ ਦੇ ਵਿੱਚ ਤਿਲ, ਘਿਓ ਤੇ ਸ਼ੱਕਰ ਆਦਿ ਪਾਉਂਦੇ ਸਨ। ਤੇ ਲੋਹੜੀ ਦੇ ਤਿਉਹਾਰ ਵਾਸਤੇ ਇੱਕ ਹੋਰ ਮਾਨਤਾ ਵੀ ਹੈ। ਕਿਹਾ ਜਾਂਦਾ ਹੈ ਕਿ ਲੋਹੜੀ ਦੇਵੀ ਨੇ ਇੱਕ ਰਾਖਸ਼ ਨੂੰ ਮਾਰਿਆ ਸੀ ਤੇ ਉਸ ਦਿਨ ਦੀ ਯਾਦ ਵਿੱਚ ਅੱਜ ਵੀ ਲੋਕ ਲੋਹੜੀ ਦਾ ਤਿਉਹਾਰ ਮਨਾਉਂਦੇ ਹਨ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਲੋਹੜੀ ਦੇ ਨਾਲ ਦੁੱਲਾ ਭੱਟੀ ਦਾ ਨਾਮ ਵੀ ਜੁੜਿਆ ਹੋਇਆ ਹੈ। ਤੇ ਦੁੱਲਾ ਭੱਟੀ ਦੀ ਕਹਾਣੀ ਦੇ ਅਨੁਸਾਰ ਇੱਕ ਪਿੰਡ ਦੇ ਵਿੱਚ ਗਰੀਬ ਸੀ ਤੇ ਉਸ ਦੀਆਂ ਦੋ ਕੁੜੀਆਂ ਸਨ। ਉਹਨਾਂ ਕੁੜੀਆਂ ਵਿੱਚੋਂ ਇੱਕ ਦਾ ਨਾਮ ਸੁੰਦਰੀ ਤੇ ਦੂਜੀ ਦਾ ਨਾਮ ਮੁੰਦਰੀ ਸੀ। ਤੇ ਉਹਨਾਂ ਦਾ ਵਿਆਹ ਵੀ ਤੈਅ ਕਰ ਦਿੱਤਾ ਸੀ, ਪਰ ਉਸ ਇਲਾਕੇ ਦਾ ਹਾਕਮ ਇਹਨਾਂ ਦੋਨਾਂ ਕੁੜੀਆਂ ਦੀ ਸੁੰਦਰਤਾ ਨੂੰ ਵੇਖ ਕੇ ਇਹਨਾਂ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਅਤੇ ਜਿੱਥੇ ਇਹਨਾਂ ਕੁੜੀਆਂ ਦਾ ਵਿਆਹ ਤੈਅ ਹੋਇਆ ਸੀ, ਉਸ ਹਾਕਮ ਨੇ ਉਹਨਾਂ ਨੂੰ ਡਰਾ ਦਿੱਤਾ ਤੇ ਕਿਹਾ ਕਿ ਤੁਸੀਂ ਕੁੜੀਆਂ ਦੇ ਨਾਲ ਵਿਆਹ ਕਰਨ ਤੋਂ ਮਨਾ ਕਰ ਦੇਵੋ, ਨਹੀਂ ਤਾਂ ਤੁਹਾਡਾ ਕੋਈ ਨੁਕਸਾਨ ਹੋ ਜਾਵੇਗਾ। ਤੇ ਜਿਸ ਦੇ ਡਰ ਦੇ ਨਾਲ ਮੁੰਡੇ ਵਾਲਿਆਂ ਨੇ ਕੁੜੀਆਂ ਤੋਂ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ। ਤੇ ਜਦੋਂ ਗਰੀਬ ਇਸ ਗੱਲ ਤੋਂ ਦੁਖੀ ਤੇ ਨਿਰਾਸ਼ ਹੋਇਆ ਆਪਣੇ ਘਰ ਵਾਪਸ ਪਰਤ ਰਿਹਾ ਸੀ, ਤਾਂ ਰਾਹ ਦੇ ਵਿੱਚ ਉਸ ਨੂੰ ਦੁੱਲਾ ਭੱਟੀ ਮਿਲਿਆ ਤੇ ਲੜਕੀਆਂ ਦੇ ਪਿਤਾ ਨੇ ਦੁੱਲਾ ਭੱਟੀ ਨੂੰ ਆਪਣੀ ਸਾਰੀ ਕਹਾਣੀ ਦੱਸੀ ਤੇ ਜਿਸ ਕਹਾਣੀ ਨੂੰ ਸੁਣਨ ਤੋਂ ਬਾਅਦ ਦੁੱਲਾ ਭੱਟੀ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੁੱਲਾ ਭੱਟੀ ਕਿਹਾ ਜਾਂਦਾ ਹੈ ਕਿ ਇੱਕ ਡਾਕੂ ਸੀ, ਪਰ ਉਹ ਡਾਕੂ ਸਿਰਫ ਅਮੀਰਾਂ ਵਾਸਤੇ ਸੀ ਤੇ ਅਮੀਰਾਂ ਤੋਂ ਜੋ ਵੀ ਖਜ਼ਾਨਾ ਜਾਂ ਸੋਨਾ ਲੁੱਟ ਕੇ ਉਹ ਗਰੀਬਾਂ ਦੇ ਵਿੱਚ ਵੰਡਦਾ ਸੀ, ਯਾਨੀ ਕਿ ਉਹ ਇੱਕ ਦਿਲ ਦਾ ਬਹੁਤ ਹੀ ਚੰਗਾ ਬੰਦਾ ਸੀ। ਤੇ ਜਿਸ ਤੋਂ ਬਾਅਦ ਦੁੱਲਾ ਭੱਟੀ ਨੇ ਲੜਕੇ ਵਾਲਿਆਂ ਦੇ ਨਾਲ ਗੱਲ ਕੀਤੀ ਅਤੇ ਉਹਨਾਂ ਨੂੰ ਸੁੰਦਰੀ ਤੇ ਮੁੰਦਰੀ ਦੇ ਨਾਲ ਵਿਆਹ ਕਰਨ ਵਾਸਤੇ ਵੀ ਮਨਾ ਲਿਆ। ਤੇ ਉਸੇ ਰਾਤ ਦੁੱਲਾ ਭੱਟੀ ਨੇ ਜੰਗਲ ਦੇ ਵਿੱਚ ਅੱਗ ਬਾਲ ਕੇ ਉਹਨਾਂ ਲੜਕੀਆਂ ਦਾ ਵਿਆਹ ਕਰਵਾ ਦਿੱਤਾ ਅਤੇ ਉਹਨਾਂ ਲੜਕੀਆਂ ਦਾ ਆਪ ਪਿਤਾ ਬਣ ਕੇ ਕੰਨਿਆਦਾਨ ਵੀ ਕੀਤਾ। ਤੇ ਦੁੱਲਾ ਭੱਟੀ ਦੇ ਕੋਲ ਉਸ ਸਮੇਂ ਸ਼ਗਨ ਦੇਣ ਵਾਸਤੇ ਸਿਰਫ ਸ਼ੱਕਰ ਸੀ ਤੇ ਕਿਹਾ ਜਾਂਦਾ ਹੈ ਕਿ ਇੱਕ ਸੇਰ ਸ਼ੱਕਰ ਉਸਨੇ ਕੁੜੀਆਂ ਦੀ ਝੋਲੀ ਵਿੱਚ ਪਾ ਦਿੱਤੀ। ਤੇ ਇਸ ਕਰਕੇ ਅੱਜ ਵੀ ਲੋਹੜੀ ਦੇ ਉੱਤੇ ਬੱਚਿਆਂ ਦੁਆਰਾ ਇਹ ਗੀਤ ਅਕਸਰ ਗਾਇਆ ਜਾਂਦਾ ਹੈ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ ਸੇਰ ਸ਼ੱਕਰ ਪਾਈ। ਤੇ ਅੱਜ ਵੀ ਉਸੇ ਦਿਨ ਦੀ ਯਾਦ ਦੇ ਵਿੱਚ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ, ਖਾਸ ਕਰਕੇ Punjab ਦੇ ਲੋਕ ਉਸ ਦਿਨ ਨੂੰ ਯਾਦ ਕਰਕੇ ਅੱਜ ਵੀ ਆਪਣੇ ਘਰਾਂ ਵਿੱਚ ਅੱਗ ਬਾਲਦੇ ਹਨ ਤੇ ਸਾਰੇ ਉੱਥੇ ਬੈਠ ਕੇ ਅੱਗ ਦੇ ਵਿੱਚ ਤਿਲ ਦਾ ਸ਼ਗਨ ਪਾਉਂਦੇ ਹਨ। ਤੇ ਇਸ ਤੋਂ ਇਲਾਵਾ ਇਹ ਕਿਹਾ ਜਾਂਦਾ ਹੈ ਕਿ ਕਿਸਾਨ ਆਪਣੀ ਜਵਾਨ ਹੋਈ ਫਸਲ ਨੂੰ ਦੇਖ ਕੇ ਖੁਸ਼ੀ ਦੇ ਵਿੱਚ ਇਸ ਤਿਉਹਾਰ ਨੂੰ ਮਨਾਉਂਦਾ ਹੈ ਅਤੇ ਦੱਖਣੀ ਭਾਰਤ ਦੇ ਕਿਸਾਨ ਵੀ ਕੁਝ ਅਜਿਹੇ ਹੀ ਤਿਉਹਾਰ ਨੂੰ ਮਨਾਉਂਦੇ ਹਨ ਜੋ ਕਿ ਇਹਨਾਂ ਦਿਨਾਂ ਵਿੱਚ ਹੀ ਮਨਾਏ ਜਾਂਦੇ ਹਨ, ਜਿਨ੍ਹਾਂ ਵਿੱਚੋਂ ਇੱਕ ਤਿਉਹਾਰ ਦਾ ਨਾਮ ਪੋਂਗਲ ਅਤੇ ਦੂਜੇ ਤਿਉਹਾਰ ਦਾ ਨਾਮ ਓਨਮ ਹੈ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ subscribe ਕੀਤੇ ਬਿਨਾਂ ਨਾ ਜਾਇਓ।